ਅਸਲ 'ਚ ਇਹ ਲੋਕ ਉਹਦੀ ਰਜ਼ਾ 'ਚ ਰਾਜੀ ਰਹਿ ਜਾਂਦੇ। ਇਹ ਭੈਣ ਜਿਹੜਾ ਉੱਪਰ ਬੈਠਾ ਬਾਈ, ਉਹ ਇਹਦੇ ਘਰ ਵਾਲਾ, ਦੋ ਬੱਚੇ ਇਹਨਾਂ ਦੇ। ਉਹਦੀ ਪੰਜ ਸੌ ਰੁਪਈਆ ਦਿਹਾੜੀ ਆ, ਇਹਦੀ ਚਾਰ ਸੌ ਰੁਪਈਆ ਦਿਹਾੜੀ ਆ। ਇਹ ਥੱਲੇ ਸੀਮੈਂਟ ਦੀਆਂ ਬਾਲਟੀਆਂ ਭਰ ਕੇ ਫੜਾਉਂਦੀ ਆ ਤੇ ਉਹ ਉੱਪਰ ਸੀਮੈਂਟ ਨਾਲ ਪਲਾਸਟਰ ਕਰਦਾ, ਜਿੱਥੋਂ ਜਿੱਥੋਂ ਇਹ ਇਮਾਰਤ ਦਾ ਪਲਾਸਟਰ ਲਿਆ ਵਾ। ਇਹਨਾਂ ਨੂੰ ਪਤਾ ਜ਼ਿੰਦਗੀ ਕੀ ਆ। ਤੇ ਜੇ ਕਿਸੇ ਨੇ ਅਰਥ ਸਿੱਖਣੇ ਆ, ਇਹਨਾਂ ਕੋਲੇ ਦਸ ਮਿੰਟ ਬਹਿ ਕੇ ਗੱਲਾਂ ਕਰਿਓ, ਤੁਹਾਨੂੰ ਪਤਾ ਲੱਗ ਜੂ ਜ਼ਿੰਦਗੀ ਕੀ ਆ। ਤੇ ਜ਼ਿੰਦਗੀ ਦੇ ਰਾਜੇ ਵੀ ਇਹੀ ਆ। ਇਹਨਾਂ ਲੋਕਾਂ ਨੂੰ ਤੁਸੀਂ ਉਦਾਸ ਨਹੀਂ ਵੇਖੋਗੇ, ਇਹਨਾਂ ਲੋਕਾਂ ਨੂੰ ਤੁਸੀਂ ਕਦੇ ਬਿਮਾਰ ਨਹੀਂ ਵੇਖੋਗੇ। ਨਾ ਇਹਨਾਂ ਨੂੰ ਡਾਈਟਿੰਗ ਕਰਨ ਦੀ ਲੋੜ ਆ, ਨਾ ਇਹਨਾਂ ਨੂੰ ਸੈਰ ਕਰਨ ਦੀ ਲੋੜ ਆ। ਪ੍ਰਸੰਨ ਆ ਇਹ ਜ਼ਿੰਦਗੀ ਤੋਂ, ਕੋਈ ਉਲਾਂਭਾ ਨਹੀਂ ਇਹਨਾਂ ਦਾ ਜ਼ਿੰਦਗੀ ਪ੍ਰਤੀ, ਪਰਮਾਤਮਾ ਪ੍ਰਤੀ ਜਾਂ ਸਰਕਾਰਾਂ ਪ੍ਰਤੀ। ਦੋ ਬੱਚੇ ਆ, ਕਦੇ ਵਿਚਾਰੀ ਬੱਚਿਆਂ ਵੱਲ ਜਾਂਦੀ ਆ, ਬੱਚਿਆਂ ਨੂੰ ਮਾੜਾ ਮੋਟਾ ਖਵਾ ਪਿਆ ਕੇ ਟਿਕਾ ਕੇ ਫੇਰ ਬਾਲਟੀਆਂ ਉੱਪਰ ਭੇਜਦੀ ਤੇ ਦੂਰੀ ਹੋ ਜਾਂਦੀ ਜਦੋਂ ਇੱਕ ਬਾਲਟੀ ਭੇਜਦੀ ਹੈ ਨਾ, ਇੰਨਾ ਜ਼ੋਰ ਲੱਗਦਾ ਇਹਦਾ। ਤੇ ਪੰਜਾਂ ਕੁ ਮਿੰਟਾਂ ਬਾਅਦ ਬਾਲਟੀ ਫੇਰ ਥੱਲੇ ਭੇਜ ਦਿੰਦਾ, ਫੇਰ ਵਿਚਾਰੀ ਭਰ ਕੇ।